ਤੇ ਦੋ ਮੁਲਜ਼ਮ ਅਸੀਂ ਫੜੇ ਆ, ਵੰਸ਼ ਏਲੀਅਸ ਬਿੱਲਾ ਤੇ ਦੂਜਾ ਹੈਗਾ ਸੋਨੂ ਚੌਰਸੀਆ। ਇਹ ਜਿਹੜੀ ਬਰਾਮਦਗੀ ਟੋਟਲ ਹੋਈ ਹੈ, ਉਹ ਹੈਗੀ 3.5 ਕਿਲੋ ਹੀਰੋਇਨ ਔਰ ਇੱਕ ਮੈਥਾਕੋਲਾਈਨ 1.5 ਕਿਲੋ। ਇਹ ਇੱਕ ਡਰੱਗ ਹੈਗੀ ਜਿਹੜੀ ਬੈਨਡ ਹੈ। 500 ਗ੍ਰਾਮ ਦੇ ਉੱਤੇ ਇਹਦੀ ਕਮਰਸ਼ੀਅਲ ਜਿਹੜੀ ਹੈਗੀ ਉਹ ਹੁੰਦੀ ਹੈ, ਕੁਆਂਟੀਟੀ ਮੰਨੀ ਜਾਂਦੀ ਹੈ। ਔਰ ਆਮ ਇਹ ਮੈਟਰੋਪੋਲੀਟਨ ਵੱਡੇ ਸ਼ਹਿਰਾਂ 'ਚ, ਜਿਵੇਂ ਦਿੱਲੀ, ਬੰਬੇ ਵਗੈਰਾ, ਰੇਵ ਪਾਰਟੀਆਂ ਦੇ ਵਿੱਚ ਯੂਜ਼ ਹੁੰਦੀ ਹੈ। ਇੱਕ ਗਲੌਕ ਪਿਸਟਲ ਹੈ 9 mm ਦਾ, ਬੜਾ ਸਫਿਸਟੀਕੇਟਡ, ਔਰ ਇੱਕ 32 ਬੋਰ ਦਾ। ਜੋ ਗੱਲ ਸਾਹਮਣੇ ਆਈ ਹੈ ਇਹਨਾਂ ਦੀ ਪੁੱਛਗਿੱਛ ਤੋਂ, ਇਹੀ ਹੈ ਕਿ ਟਰਾਂਸ ਬਾਰਡਰ ਕਾਰਟਲ ਹੈਗਾ ਇਹ। ਇਹ ਤਕਰੀਬਨ 3 ਕੁ ਮਹੀਨੇ ਤੋਂ ਐਕਟਿਵ ਹੋਏ ਆ ਬੰਦੇ ਔਰ ਇਹਨਾਂ ਨਾਲ ਇੱਕ ਹੋਰ ਸਾਥੀ ਹੈ ਜਿਹਦਾ ਅਸੀਂ ਨਾਮ ਅਜੇ ਨਹੀਂ ਲੈ ਰਹੇ, ਉਹਨੂੰ ਵੀ ਗ੍ਰਿਫਤਾਰ ਕਰਨਾ ਬਾਕੀ ਹੈ। ਉਹ ਸਾਰਾ ਪਾਕਿਸਤਾਨ ਬੇਸਡ ਸਮਗਲਰਸ ਦੇ ਨਾਲ ਇਹ ਗੱਲ ਚੱਲ ਰਹੀ ਹੈ ਔਰ ਜਿਹੜਾ ਉਹਨਾਂ ਦਾ ਕੰਟੈਕਟ ਕਿੱਦਾਂ ਹੋਇਆ, ਉਹ ਇਹਨਾਂ ਦੇ ਹੋਰ ਸਾਥੀ ਦੇ ਫੜੇ ਜਾਣ ਤੋਂ ਬਾਅਦ ਗੱਲ ਕਲੀਅਰ ਹੋਏਗੀ। ਔਰ ਜਿਹੜੀ ਅਗਲੀ ਡੈਸਟੀਨੇਸ਼ਨ ਹੈ ਮੈਥਾਕੋਲਾਈਨ ਦੀ ਜਾਂ ਆਪਣੇ ਹੀਰੋਇਨ ਦੀ, ਉਹਦੇ ਬਾਰੇ ਵੀ ਜਿਹੜੇ ਅਜੇ ਅਸੀਂ ਬੈਕਵਰਡ ਲਿੰਕੇਜਸ ਪੂਰੇ ਐਸਟੈਬਲਿਸ਼ ਨਹੀਂ ਹੋਏ, ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਅਸੀਂ ਕਰਾਂਗੇ। ਸੋ ਮੈਂ ਸਾਰੀ ਟੀਮ ਨੂੰ, ਜਿਹ 'ਚ ਹਰਪ੍ਰੀਤ ਮੰਡੇਰ ਜੀ, ਸਾਡੇ ਸਤਬੀਰ ਜੀ, ਨਵਜੋਤ, ਸਾਡੇ ਏਡੀਸੀਪੀ ਕੁਲਦੀਪ ਜੀ, ACP investigation Binderjit Singh, CIA 3 ਦੇ ਇੰਚਾਰਜ ਤੇ ਉਹਨਾਂ ਦੀ ਸਾਰੀ ਟੀਮ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਔਰ ਇਹ ਜਿਹੜੀ ਸਾਡੀ ਵਾਰ ਅਗੇਂਸਟ ਡਰੱਗ ਹੈ, ਉਹਦੇ 'ਚ ਅੱਛੀ ਕਾਮਯਾਬੀ ਸਾਨੂੰ ਮਿਲੀ। ਨਹੀਂ, ਸਪਲਾਈ ਦੀ ਗੱਲ ਇਦਾਂ ਜੀ, ਡਰੋਨ ਦੇ ਨਾਲ ਨਾ ਇੱਕ ਇੱਕ ਵੈਪਨ, ਹਲਕੀ ਜਿਹੜੀ ਛੋਟੀ ਡਰੋਨ ਦਾ ਯੂਜ਼ ਜ਼ਿਆਦਾ ਹੋ ਰਿਹਾ, ਤਾਂ ਹੀ ਜਿਹੜੀ ਕੁਆਂਟੀਟੀ ਵੀ ਹੈ, ਜੋ ਇਨਵੈਸਟੀਗੇਸ਼ਨ ਚ ਆਇਆ ਕਿ ਜਿਵੇਂ ਕਿਲੋ, 1.5 ਕਿਲੋ, ਇਹ ਛੋਟੀ ਡਰੋਨ ਨਾਲ ਔਰ ਇੱਕ ਅੱਧਾ ਪਿਸਟਲ ਜਿੱਥੇ ਵੀ ਰਿਕੁਆਇਰਡ ਹੁੰਦਾ, ਉਹ ਨਾਲ ਭੇਜ ਦਿੰਦੇ, ਸੋ that ਉਹ ਬਹੁਤਾ ਵੱਡਾ weight ਚੁੱਕ ਨਹੀਂ ਸਕਦੀ ਡਰੋਨ। ਇਹ ਇਹਦਾ ਰੀਜ਼ਨ ਹੈ। ਅਜੇ ਆਈ ਸੀ, ਫਰੈਸ਼ ਹੈ ਬਿਲਕੁਲ, ਰੈਪਡ ਸੀਗੀ ਜਿਹੜੀ ਇਹਨਾਂ ਦੀ ਰੱਖੀ ਹੋਈ, ਤਾਂ ਉਹ ਮੈਂ ਸਮਝਦਾ ਕਿ ਬੜਾ ਟਾਈਮਲੀ ਸਾਰਾ ਇਹ ਐਕਸ਼ਨ ਹੋ ਗਿਆ। ਔਰ ਮੈਥਾਕੋਲਾਈਨ ਦਾ ਜਿਹੜਾ ਰਿਕਵਰੀ ਹੈ ਵੀ ਨਵੀਂ ਚੀਜ਼ ਹੈ, ਕਿਉਂਕਿ ਪਤਾ ਲੱਗਿਆ ਕਿ ਜਿਹੜੀ ਰੇਵ ਪਾਰਟੀਜ਼ ਆ, ਉਹਦੇ ਚ ਯੂਜ਼ ਕਰਦੇ ਆ। ਤੇ ਜੇ ਆਪਾਂ ਹੀਰੋਇਨ ਨੂੰ ਦੇਖੀਏ ਤਾਂ ਉਹ ਹੈਗੀ ਆ 250 ਗ੍ਰਾਮ ਤੇ ਕਮਰਸ਼ੀਅਲ ਹੁੰਦੀ ਹੈ ਕੁਆਂਟੀਟੀ। ਇਹ ਆਪਣੇ 500 ਗ੍ਰਾਮ ਤੇ ਹੈਗੀ ਇਹ। ਇਹ ਵੀ ਇੰਪੋਰਟੈਂਟ ਹੀ ਮੰਨੀ ਜਾਊਗੀ ਕਿਉਂਕਿ ਬੇਸਿਕਲੀ
ਬਿਲਕੁਲ ਇੰਪੋਰਟੈਂਟ ਹੈ, ਕਿਉਂਕਿ ਅੰਮ੍ਰਿਤਸਰ 'ਚ ਪਿਛਲੇ ਦਿਨੀਂ ਖਬਰਾਂ ਵੀ ਆ ਰਹੀਆਂ ਸੀ ਕਿ ਰੇਵ ਪਾਰਟੀਆਂ ਦੀ ਅਰੇਂਜ ਕੀਤਾ ਜਾ ਰਿਹਾ, ਉਹਨੂੰ ਕਰੋਬੋਰੇਟ ਕੀਤਾ ਜਾ
ਵੈਸੇ ਜੇ ਜੋ ਸਾਨੂੰ ਮੁੱਢਲੀ ਸੰਕੇਤ ਮਿਲੇ ਨੇ ਇਨਵੈਸਟੀਗੇਸ਼ਨ 'ਚ, ਉਹਦੇ 'ਚ ਅੰਮ੍ਰਿਤਸਰ ਦੇ ਵਿੱਚ ਨਹੀਂ ਸੀਗਾ ਇਹਦੀ ਡੈਸਟੀਨੇਸ਼ਨ, ਬਟ ਫਿਰ ਵੀ ਆਪਾਂ ਇਹਨੂੰ ਸਾਰਾ ਡੀਪਲੀ ਹੋਰ ਥੋਰਲੀ ਇਨਵੈਸਟੀਗੇਟ ਕਰਾਂਗੇ ਜੀ।
Thank you ਜੀ।
ਸਰ, ਉਮਰਾਂ ਹਲਕੀਆਂ ਨੇ, ਕੀ ਲੱਗਦਾ ਕਿ ਕਿਸ ਕਿਸ ਤਰੀਕੇ ਦਾ ਲਾਲਚ ਇਹਨਾਂ ਨੂੰ ਦੇ ਕੇ ਇਹਨਾਂ ਨਾਲ ਜੋੜਿਆ ਜਾਂਦਾ ਇਹਨਾਂ ਨੂੰ ਆਪਣੇ ਨਾਲ, ਇਹ ਲਿੰਕ ਕਿਸ ਤਰ੍ਹਾਂ ਇਹਨਾਂ ਦਾ ਪੈ ਜਾਂਦਾ?
ਦੇਖੋ, ਜਿਹੜਾ ਇਹ ਬੰਦਾ ਇੱਕ ਤਾਂ ਵਿਚਾਰਾ ਜਿਹੜਾ ਹੈਗਾ ਉਹਦੇ ਚ ਸਕਰੂ ਦੀ, ਨਟ ਬੋਲਟ ਦੀ ਫੈਕਟਰੀ 'ਚ ਫੋਕਲ ਪੁਆਇੰਟ ਤੇ ਕੰਮ ਕਰਦਾ ਹੈ। ਇਹ ਤਕਰੀਬਨ 10ਵੀਂ ਪਾਸ ਹੈਗਾ ਜਿਹੜਾ ਵੰਸ਼ ਹੈਗਾ। ਇਹ ਜਿਹੜਾ ਦੂਜਾ ਉਹ ਅਨਪੜ੍ਹ ਹੈ, ਮੈਰਿਜ ਪੈਲੇਸ ਦੇ ਵਿੱਚ ਸਟਾਲਾਂ ਦੀ ਸੈਟਅਪ ਕਰਦਾ ਹੈ ਜਿਹੜਾ ਸੋਨੂ ਚੌਰਸੀਆ ਹੈ। ਸੋ ਇਸ ਟਾਈਪ ਦੇ ਜਿਹੜੇ ਲੋਕ ਨੇ, ਪੈਸੇ ਦੇ ਲਾਲਚ 'ਚ ਆ ਕੇ ਨਾਲ ਇਹਨਾਂ ਦੇ ਜੁੜ ਜਾਂਦੇ ਇਸ ਟਰੇਡ ਦੇ ਵਿੱਚ ਤੇ ਮੁੜ ਕੇ ਇਸ 'ਚ ਸਾਰਾ ਜਿਹੜਾ ਇਹਨਾਂ ਦਾ ਦਲਦਲ ਵਾਂਗੂ ਵਿਸ਼ੀਅਸ ਸਰਕਲ ਆ, ਉਹਦੇ 'ਚ ਫਸੇ ਰਹਿੰਦੇ ਨੇ।
ਇਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਨਾਲ ਜੁੜੇ, ਕਿਹੜੇ ਬੰਦੇ ਨੇ ਸਾਨੂੰ?
ਉਹ ਮੈਂ ਤਾਂ ਅਜੇ ਨਾਮ ਆਪਾਂ ਨਹੀਂ ਸ਼ੇਅਰ ਕਰ ਰਹੇ ਜੀ, ਉਹ ਅਸੀਂ ਕਰ ਰਹੇ ਹਾਂ ਇਨਵੈਸਟੀਗੇਸ਼ਨ। ਉਹ ਗੱਲ ਆਈ ਹੈ ਸਾਹਮਣੇ, ਉੱਤੇ ਅਸੀਂ ਵਰਕ ਕਰ ਰਹੇ ਹਾਂ ਜੀ। Thank you ਜੀ।